ਪਿਆਰੇ ਦਰਸ਼ਕੋ, ਪਹਿਲਾਂ ਤਾਂ ਸਾਡੇ ਵੱਲੋਂ ਵੀ ਪੰਦਰਾਂ ਅਗਸਤ ਦੇ ਅਠੱਤਰਵੇਂ ਆਜ਼ਾਦੀ ਦਿਹਾੜੇ ਦੀਆਂ ਲੱਖ ਲੱਖ ਵਧਾਈ।
ਸੁਰਿੰਦਰ ਸਿੰਘ ਲਾਡੀ ਜੀ, ਆਪ ਜੀ ਦਾ ਆਪ ਸਭ ਦਾ ਬਹੁਤ ਬਹੁਤ ਨਿੱਘਾ ਸਵਾਗਤ।
ਤੇ ਅੱਜ ਅਸੀਂ ਨਹਿਰੂ ਸਟੇਡੀਅਮ ਰੋਪੜ ਵਿਖੇ ਮੌਜੂਦ ਹਾਂ, ਜਿੱਥੇ ਅੱਜ ਜਿਹੜਾ ਪੰਦਰਾਂ ਅਗਸਤ ਦਾ ਦਿਹਾੜਾ ਜਿਹੜਾ ਬੜੀ ਧੂਮਧਾਮ ਦੇ ਨਾਲ ਮਨਾਇਆ ਗਿਆ, ਜਿਸ ਦੀ ਜਿਹੜੇ ਝੰਡੇ ਦੀ ਰਸਮ ਜਿਹੜੀ ਹੈ ਸਾਡੇ ਡਿਪਟੀ ਸਪੀਕਰ ਮਾਨ ਸਿੰਘ ਰੋੜੀ ਵੱਲੋਂ ਜਿਹੜੀ ਅੱਜ ਕੀਤੀ ਗਈ ਹੈ। ਤੇ ਬਹੁਤ ਹੀ ਵਧੀਆ ਆਈਟਮ ਜਿਹੜੀ ਹੈ ਇੱਕ ਪੇਸ਼ ਕੀਤੀ ਗਈ ਹੈ, ਜਿਹਦੇ ਵਿੱਚ ਅੱਜ ਦੇ ਜਿਹੜੇ ਅਮ, ਹਰਿਆਲੀ ਨੂੰ ਦਰਸਾਉਂਦੀ ਹੋਈ, ਕਿਉਂਕਿ ਕੁਦਰਤ ਰੁੱਖ ਲਗਾਓ, ਹਰਿਆਲੀ ਲਗਾਓ ਤੇ ਕਿਉਂਕਿ ਪ੍ਰਸ਼ਾ ਇਹਨੂੰ ਪਰਿਆਵਰਨ ਨੂੰ ਬਚਾਓ।
ਕੋਲ ਹੈ ਮਾਈਕ ਵੀ ਇੱਧਰ ਲਿੰਕ ਤੇ ਆਵੇ ਜੀ। ਮੈਂ ਇੱਥੇ ਦੱਸਣਾ ਚਾਹਾਂਗਾ ਕਿ
ਸਾਡੇ ਨਾਲ ਅਜੀਤ ਸਿੰਘ ਅਕੈਡਮੀ ਦੇ ਕੋਚ ਸਾਹਿਬ ਨੇ ਜ- ਜੈਦੇਵ ਸਿੰਘ ਜੀ, ਗੱਲਬਾਤ ਕਰਾਂਗੇ।
ਸਤਿਕਾਰਯੋਗ ਡਿਪਟੀ ਕਮਿਸ਼ਨਰ ਰੂਪਨਗਰ ਡਾਕਟਰ ਪ੍ਰੀਤੀ ਯਾਦਵ ਜੀ ਦੇ ਯਤਨਾਂ ਸਦਕਾ ਵੱਡੀ ਗਿਣਤੀ ਵਿੱਚ
ਸਰ, ਅੱਜ ਦੀ ਥੋੜੀ ਆਈਟਮ ਦੇ ਬਾਰੇ ਗੱਲ ਕਰੋ ਜੀ।
ਹਾਂਜੀ, ਪਹਿਲਾਂ ਤਾਂ ਸਾਰਿਆਂ ਨੂੰ ਆਜ਼ਾਦੀ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਾਂ ਜੀ।
ਅਸੀਂ ਇਲੈਕਟ੍ਰੀਕਲ ਟ੍ਰਾਈਸਾਈਕਲ ਰੈੱਡ ਕਰਾਸ ਸੁਸਾਇਟੀ ਦੀ ਸਹਾਇਤਾ ਦੇ ਨਾਲ ਅਸੀਂ ਮੁਹੱਈਆ ਕਰਵਾਏ ਨੇ ਲੋੜਵੰਦਾਂ ਨੂੰ।
ਤੇ ਅੱਜ ਦਾ ਜਿਹੜਾ ਸਾਡਾ ਕੋਰੀਓਗ੍ਰਾਫੀ ਦਾ ਸਾਡਾ ਥੀਮ ਸੀਗਾ ਜੀ, ਉਹ ਹੈਗਾ ਧੀਆਂ ਬਚਾਓ, ਰੁੱਖ ਲਗਾਓ, ਪਾਣੀ ਦਾ ਸਤਿਕਾਰ ਕਰੋ, ਜਿਹੜੇ ਕਿ ਵੱਡਮੁੱਲੇ ਸਾਡੇ ਵਿਸ਼ੇ ਨੇ ਅੱਜ ਦੇ ਸਮੇਂ ਦੇ, ਕਿ ਪਾਣੀ ਨੂੰ ਬਚਾਉਣਾ, ਰੁੱਖ ਵੱਧ ਤੋਂ ਵੱਧ ਲਗਾਉਣੇ ਤੇ ਧੀਆਂ ਨੂੰ ਬਚਾਉਣਾ।
ਇਸ ਤੋਂ ਬਾਅਦ ਮਾਨਯੋਗ ਡਿਪਟੀ ਸਪੀਕਰ ਸਾਹਿਬ ਵੱਲੋਂ ਭੈਣਾਂ ਨੂੰ ਸਿਲਾਈ ਮਸ਼ੀਨਾਂ
ਤੇ ਇਹਨਾਂ ਵਿਸ਼ਿਆਂ ਦੇ ਉੱਤੇ ਅਸੀਂ ਆਪਣੇ ਬੱਚਿਆਂ ਨੂੰ ਵੀ ਮੈਸੇਜ ਦਿੰਦੇ ਹਾਂ ਤੇ ਸਾਡੇ ਜਿਹੜੇ ਅਕੈਡਮੀ ਦੇ ਡਾਇਰੈਕਟਰ ਸਰ ਨੇ ਸਰਦਾਰ ਸੁਖਜਿੰਦਰ ਸਿੰਘ ਜੀ, ਪ੍ਰਿੰਸੀਪਲ ਰਾਜਨ ਚੋਪੜਾ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ ਦੇ ਵਿੱਚ ਅਸੀਂ ਜਿਹੜਾ ਹੈ ਇਹ ਕੋਰੀਓਗ੍ਰਾਫੀ ਜਿਹੜੀ ਤਿਆਰ ਕੀਤੀ ਹੈ।
ਦਿੱਤੀਆਂ ਜਾ ਰਹੀਆਂ ਨੇ ਤਾਂ ਜੋ ਉਹ ਸਵੈ ਰੋਜ਼ਗਾਰ ਦੇ ਨਾਲ ਆਪਣੇ ਜੀਵਨ ਦਾ ਪੱਧਰ ਉੱਚਾ ਚੁੱਕ ਸਕਣ।
ਤੇ ਸਾਡੇ ਜਿਹੜੇ ਬੱਚੇ ਨੇ ਸਕੂਲ ਦੇ, ਉਹ ਸਾਰੇ ਬੱਚੇ ਲਗਭਗ ਜਿਹੜਾ ਹੈ ਦੋ ਤੋਂ ਢਾਈ ਹਜ਼ਾਰ ਰੁੱਖ ਜਿਹੜੇ ਅਸੀਂ ਲਗਾ ਚੁੱਕੇ ਹਾਂ ਜੀ ਹੁਣ ਤੱਕ।
ਇਸ ਤੋਂ ਬਾਅਦ
ਅੱਛਾ, ਕਿੰਨੀ ਤੁਹਾਡੇ ਵ- ਜਿਹੜੇ ਸਕੂ- ਸਕੂਲ ਵੱਲੋਂ, ਕਾਲਜ ਵੱਲੋਂ ਜਿਹੜੇ ਅੱਜ ਦੀਆਂ ਜਿਹੜੀਆਂ ਆਈਟਮਾਂ ਪੇਸ਼ ਕੀਤੀਆਂ ਗਈਆਂ, ਕਿਹੜੇ ਕਿਹੜੀਆਂ ਕੀਤੀਆਂ ਗਈਆਂ?
ਵੱਖ-ਵੱਖ ਸ਼ਖਸੀਅਤਾਂ, ਕਰਮਚਾਰੀਆਂ, ਅਧਿਕਾਰੀਆਂ ਦਾ ਸਨਮਾਨ ਕੀਤਾ ਜਾਵੇਗਾ। ਠੀਕ ਉਸੇ ਤਰ੍ਹਾਂ ਜਿਸ ਤਰ੍ਹਾਂ ਆਪਾਂ ਰਸਮ ਕੀਤੀ ਹੈ
ਹਾਂਜੀ,
ਅੱਜ ਕਿੰਨੀਆਂ ਆਈਟਮਾਂ ਪੇਸ਼ ਕੀਤੀਆਂ ਗਈਆਂ?
ਗਰੁੱਪ ਦੇ ਵਿੱਚ।
ਅੱਜ ਲਗਭਗ ਕ- ਜਿਹੜੀਆਂ ਕਲਚਰ ਦੀਆਂ ਐਕਟੀਵਿਟੀ ਆ ਉਹ ਪੰਜ ਸੀਗੀਆਂ ਜੀ, ਗਿੱਧੇ ਨੂੰ ਮਿਲਾ ਕੇ ਛੇ। ਹਾਂਜੀ,
ਅੱਛਾ, ਗਿੱਧਾ ਵੀ ਤੁਹਾਡਾ ਸੀਗਾ?
ਸਰ, ਇੱਧਰ ਇੱਕ ਛੋਟੀ ਸਟੇਜ ਬਣਾਈ ਹੈ, ਆਪ ਜੀ ਨੂੰ ਬੇਨਤੀ ਹੈ
ਗਿੱਧਾ ਡੀਏਵੀ ਸਕੂਲ ਦਾ ਜੀ। ਹਾਂਜੀ,
ਕਹਿਣ ਦਾ ਮਤਲਬ ਇਹ ਹੈ ਵੀ ਤੁਹਾਡਾ ਜਿਹੜਾ ਥੀਮ ਸੀਗਾ, ਜਿਹੜਾ ਵੀ ਰੁੱਖ ਬਚਾਓ, ਧੀਆਂ ਬਚਾਓ, ਇਹਦੇ ਤੇ ਤੁਸੀਂ ਇਹ ਕਿਸ ਤਰ੍ਹਾਂ ਵਿਚਾਰ ਆਇਆ ਤੁਹਾਡੇ ਮਨ ਦੇ ਵਿੱਚ ਇਹ ਕੀਤਾ ਜਾਵੇ?
ਸਰ। ਅੱਗੇ ਸਰ, ਅੱਗੇ ਜੀ, ਅੱਗੇ।
ਸਾਨੂੰ ਸਰ ਸਾਡੇ ਜਿਹੜੇ ਡਾਇਰੈਕਟਰ ਸਰ ਨੇ ਸਰਦਾਰ ਸੁਖਜਿੰਦਰ ਸਿੰਘ ਜੀ, ਉਹ ਹਮੇਸ਼ਾ ਹੀ ਸਾਨੂੰ ਜਿਹੜਾ ਹੈ ਇਹਨਾਂ ਗੱਲਾਂ ਦੇ ਉੱਤੇ ਚੱਲਣ ਦਾ ਦਿਸ਼ਾ ਨਿਰਦੇਸ਼ ਦਿੰਦੇ ਰਹਿੰਦੇ ਨੇ।
ਮੁੱਖ ਮਹਿਮਾਨ ਜੀ ਦੇ ਨਾਲ ਸਾਡੇ ਹਰਮਨ ਪਿਆਰੇ ਨੇਤਾ,
ਅਸੀਂ ਹਰਿਆਲੀ ਦੇ ਰੁੱਖਾਂ ਦੇ ਮੁੱਦੇ ਦੇ ਉੱਤੇ ਤਾਂ ਹਮੇਸ਼ਾ ਸਾਡੇ ਜਿਹੜੇ ਬੱਚੇ ਨੇ ਉਹ ਤਤਪਰ ਰਹਿੰਦੇ ਨੇ
ਸਾਡੇ ਨੌਜਵਾਨ ਲੀਡਰ ਸੁਰੇਸ਼ ਚੱਢਾ ਜੀ।
ਜੀ ਜੀ।
ਤੇ ਅਸੀਂ ਜੋ ਵੀ ਆ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਵਿੱਚ ਹੀ ਕਰਦੇ ਹਾਂ ਜੀ।
ਸਭ ਤੋਂ ਪਹਿਲਾਂ ਜੀ
ਤੇ ਧੀਆਂ ਨੂੰ ਬਚਾਉਣ ਦਾ ਮੁੱਦਾ ਤੇ ਰੁੱਖ ਵੱਧ ਤੋਂ ਵੱਧ ਲਗ- ਲਗਾਉਣੇ ਤੇ ਪਾਣੀ ਦਾ ਸਤਿਕਾਰ ਕਰਨਾ, ਸਾਡੇ ਜਿਹੜੇ ਲਗਭਗ ਸਾਰੇ ਬੱਚੇ ਨੇ ਉਹ ਇਸ ਵਿਸ਼ੇ ਦੇ ਲਈ ਬਹੁਤ ਜ਼ਿਆਦਾ ਚਿੰਤਿਤ ਵੀ ਨੇ ਤੇ ਅਸੀਂ ਬਹੁਤ ਕੰਮ ਵੀ ਕਰ ਰਹੇ ਹਾਂ।
ਜ਼ਿਲ੍ਹਾ ਅਟਾਰਨੀ ਸ਼੍ਰੀ ਰਕੇਸ਼ ਗੋਇਲ, ਸ਼੍ਰੀਮਤੀ ਕੁਲਵਿੰਦਰ ਕੌਰ ਸਟੈਨੋਟਾਈਪਿਸਟ, ਜ਼ਿਲ੍ਹਾ ਅਟਾਰਨੀ ਵੱਲੋਂ ਸਰਕਾਰ ਦੇ ਕੇਸਾਂ ਦੇ ਤੇ ਸੁਚੱਜੇ ਤਰੀਕੇ ਦੇ ਨਾਲ ਪੈਰਵੀ ਕੀਤੀ ਗਈ ਹੈ।
ਸਾਡੇ ਡਾਇਰੈਕਟਰ ਸਰ ਬਹੁਤ ਕੰਮ ਕਰ ਰਹੇ ਨੇ ਇਸ ਮੁੱਦੇ ਦੇ ਉੱਤੇ।
ਅੱਜ ਤੁਸੀਂ ਕੋਈ ਸੰਦੇਸ਼ ਆਪਣੇ ਦੇਸ਼ ਵਾਸੀਆਂ ਵਾਸਤੇ ਜਾਂ ਆਪਣੇ ਸਰੋਤਿਆਂ ਵਾਸਤੇ?
ਸੰਦੇਸ਼ ਮੈਂ ਇਹੀ ਦੇਣਾ ਚਾਹੁੰਦਾ ਜੀ ਆਪਣੇ ਦੇਸ਼ ਵਾਸੀਆਂ ਨੂੰ ਕਿ ਵੱਧ ਤੋਂ ਵੱਧ ਜਿਹੜੇ ਨੇ ਰੁੱਖ ਲ- ਲਗਾਓ ਤੇ ਪਾਣੀ ਦਾ ਜਿਹੜਾ ਬਚਾਅ ਹੈ, ਉਹ ਵੱਧ ਤੋਂ ਵੱਧ ਕਰੋ, ਕਿਉਂਕਿ ਜੇ ਆਪਾਂ ਪਾਣੀ ਨਾ ਬਚਾਇਆ ਤਾਂ ਜਿਹੜਾ ਫਿਰ ਸਾਡੇ ਲਈ ਜੀਣਾ ਔਖਾ ਹੋ ਜਾਣਾ।
ਇਸ ਤੋਂ ਬਾਅਦ ਪੁਲਿਸ ਵਿਭਾਗ ਮਹਿਲਾ ਸਹਾਇਕ ਐਲ ਆਰ ਮਧੂ ਰਾਣੀ ਨਾਲ ਹੀ ਨੇ, ਸਾਰੇ ਇਕੱਠੇ ਜਾਉਂਗੇ ਜੀ।
ਇਸ ਕਰਕੇ ਸਾਡਾ ਅਸੀਂ ਅਸੀਂ ਸੰਦੇਸ਼ ਵੀ ਇਹੋ ਹੀ ਦੇਣਾ ਚਾਹੁੰਦੇ ਸੀ, ਕਿਉਂਕਿ ਬਹੁਤ ਵਧੀਆ ਮੌਕਾ ਸੀ ਸਾਡੇ ਲਈ ਸੰਦੇਸ਼ ਦੇਣ ਦਾ ਕਿ ਅਸੀਂ ਇਹ ਆਪਣਾ ਸੰਦੇਸ਼ ਦੇ ਸਕੀਏ ਧੀਆਂ ਨੂੰ ਬਚਾਉਣ ਦਾ, ਰੁੱਖ ਲਗਾਉਣ ਦਾ ਤੇ ਪਾਣੀ ਦਾ ਸਤਿਕਾਰ ਕਰਨ ਦਾ।
ਰਣਜੀਤ ਸਿੰਘ ਨੰਬਰ ਆਦਿ ਨਾਲ ਜੀ, ਅਜੇ ਕੁਮਾਰ ਜੀ, ਦੀਦਾਰ ਸਿੰਘ ਜੀ, ਹੌਲਦਾਰ ਗੁਰਮੀਤ ਸਿੰਘ ਜੀ, ਸਾਰੇ ਆਓ ਜੀ, ਸਾਰੇ ਇਕੱਠੇ ਹੋਏ ਜੀ ਫੋਟੋ ਗਰੁੱਪ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਬਹੁਤ ਹੀ ਵਧੀਆ। ਅਸੀਂ ਵੀ ਕਹਾਂਗੇ ਕਿ ਜਿਹੜੀ ਅੱਜ ਦੀ ਜਿਹੜੀ ਜ਼ਰੂਰਤ ਹੈ, ਕਿਉਂਕਿ ਅੱਜ ਦੀ ਜ਼ਰੂਰਤ ਹੈ, ਕਿਉਂਕਿ ਅੱਜ ਕੱਲ੍ਹ ਤੁਸੀਂ ਦੇਖ ਰਹੇ ਹੋ ਬਾਰਿਸ਼ ਜਿਹੜੀ ਹੈ ਬਿਲਕੁਲ ਬੇਢੰਗ ਨਾਲ ਪੈ ਰਹੀ ਹੈ, ਕਿਤੇ ਹੜ੍ਹ ਹੀ ਆ ਜਾਂਦੇ ਨੇ, ਕਿਤੇ ਸੋਕਾ ਹੀ ਪੈ ਜਾਂਦਾ ਨੇ।
ਰਵਿੰਦਰ ਸਿੰਘ।
ਇਹ ਸਾਰਾ System ਜਿਹੜਾ ਸਾਡੇ ਰੁੱਖ ਜਿਹੜੇ ਦਿਨ ਬੜੇ ਦਿਨ ਕੱਟੇ ਜਾ ਰਹੇ ਨੇ, ਪਰਿਆਵਰਨ ਖਤਮ ਕੀਤਾ ਜਾ ਰਿਹਾ, ਉਹਦੇ ਦੇ ਨਾਲ ਹੀ ਸਾਰਾ ਕੁਝ ਹੋ ਰਿਹਾ।
Thank you ਜੀ, thank you. ਇਹਨਾਂ ਤੋਂ ਬਾਅਦ ਪ੍ਰਿਤਪਾਲ ਸਿੰਘ ਜੀ, ਹੌਲਦਾਰ ਸੰਦੀਪ ਕੁਮਾਰ ਜੀ, ਏਐਸਆਈ ਸੁਰੇਸ਼ ਕੁਮਾਰ ਜੀ, ਹੌਲਦਾਰ ਜੋਗਿੰਦਰ ਸਿੰਘ, ਸਿਪਾਹੀ।
ਤੇ ਸਾਡੇ ਵੀ ਇਹੀ ਹੈ ਕਿ ਰੁੱਖ ਵੱਧ ਤੋਂ ਵੱਧ ਲਗਾਉਣੇ ਚਾਹੀਦੇ ਤੇ ਇਹਨਾਂ ਨੂੰ ਬਚਾਉਣਾ ਚਾਹੀਦਾ। ਧੰਨਵਾਦ ਜੀ।